ਜਸਪਾਲ ਸਿੰਘ ਮੇਰਾ ਸਗਾ ਭਰਾ ਸੀ ਤੇ ਨਹਾਉਣ ਗਏ ਬਿਆਸ ਦਰਿਆ 'ਚ ਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ।
ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਭਰਾ ਨੂੰ?
ਮੈਂ ਸਾਈਡ ਤੇ ਹੀ, ਇੱਕ ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ।
ਹੂੰ
ਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ ਬੇੜੀ ਵਾਲੇ ਲਾਗੇ, ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼।
ਹੂੰ ਤੁਹਾਡੇ ਭਰਾ ਦੀ ਮੌਤ ਜਾਂ ਡੁੱਬੇ ਤੁਹਾਡੇ ਅੱਖਾਂ ਦੇ ਸਾਹਮਣੇ ਹੋਏ?
ਮੈਂ ਸਾਈਡ ਤੇ ਤੁਹਾਨੂੰ ਦੱਸਣ ਦਿਆਂ, ਮੈਂ ਨਹਾਤਾ ਨਹੀਂ, ਮੈਂ ਰੇਤਾ 'ਚ ਪਰਾਂ ਸੀ, ਇਹੋ ਗਾੜੀ ਗਏ ਸੀ।
ਹੂੰ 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 ਅੱਛਾ, ਤੁਸੀਂ ਟੋਟਲ ਕਿੰਨੇ, ਸੱਤ ਜਣੇ ਗਏ ਸੀ?
ਸੱਤ ਜਣੇ ਸੀ, ਹਾਂਜੀ।
ਠੀਕ ਠੀਕ ਹੈ। ਦੋ ਸਕੇ ਭਰਾ ਵੀ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਦੋਨਾਂ ਸਕਿਆਂ ਦੀ?
ਹਾਂਜੀ ਹਾਂਜੀ ਹਾਂਜੀ।
ਠੀਕ। ਤੁਹਾਡਾ ਬ੍ਰਦਰ ਦਾ ਕੀ ਨਾਂ ਸੀ?
ਜਸਪਾਲ ਸਿੰਘ।
ਉਹਨਾਂ ਦੀ ਡੈੱਡ ਬੋਡੀ ਮਿਲ ਗਈ?
ਹਾਂਜੀ, ਉਹਦੀ ਤਰਸ਼ ਦੀ ਮਿਲ ਗਈ ਆ ਤੇ ਦੋ ਜਣੇ ਲੱਭੇ ਹਲੇ, ਗੁਰਪ੍ਰੀਤ ਤੇ ਸ਼ਾਲੋ।
ਪ੍ਰਸ਼ਾਸਨ ਕਿੰਨੇ ਚਿਰ ਬਾਅਦ ਟੀਮ ਲੈ ਕੇ ਪਹੁੰਚਿਆ?
ਦੋ ਤਿੰਨ ਘੰਟੇ ਬਾਅਦ।
ਦੋ ਤਿੰਨ ਘੰਟੇ ਬਾਅਦ ਮੁੰਡੇ ਆ ਗਏ, ਕਿਸ ਨੇ ਆਪਦਾ ਫੋਨ ਫਾਨ ਲਾਇਆ ਸੀ।
ਤਾਰੂ ਮੁੰਡੇ ਆ ਸਾਡੇ, ਅਸੀਂ ਆਪ ਕੱਢੇ।
ਤਾਰੂ ਮੁੰਡੇ ਉਤਾਰਦੇ ਉਹਨਾਂ ਨੇ ਲੱਭੀਆਂ ਫਿਰ ਦੋ ਡੈੱਡ ਬੋਡੀਆਂ, ਕਾਲੂ ਦੀ, ਤਰਸ਼ ਦੀ।
ਪਿੰਡ ਵੱਲੋਂ, ਯਾਨੀ ਕਿ ਪਿੰਡ ਵੱਲੋਂ ਸਾਰਿਆਂ ਨੇ।
ਪਿੰਡ ਵੱਲੋਂ ਆਏ ਸੀ।
ਪਿੰਡ ਵੱਲੋਂ ਲੱਭੇ ਆ,
ਹਾਂਜੀ।
ਹਾਂਜੀ, ਪ੍ਰਸ਼ਾਸਨ
ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ?
ਕੁਛ ਨਹੀਂ ਮਿਲਿਆ।
ਕੁਛ ਨੀ, ਤਿੰਨ ਘੰਟੇ ਬਾਅਦ ਐਂਬੂਲੈਂਸ ਉਰੋਂ ਸ਼ਹਿਰ ਪਹੁੰਚ ਗਈ ਜਦੋਂ ਐਂਬੂਲੈਂਸ ਆਈ।
ਤਿੰਨ ਘੰਟੇ ਬਾਅਦ ਆਏ ਸਰ ਉਹ।
ਪ੍ਰਸ਼ਾਸਨ ਬਿਲਕੁਲ ਜ਼ੀਰੋ ਆ।
ਵਿਸਾਖੀ 'ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ।
ਹੂੰ
ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ।
ਪਹਿਲਾਂ ਸਾਰੇ ਤੋਂ ਕੋਲ ਸੀ।
ਪਹਿਲਾਂ ਅਰਸ਼ ਗਿਆ ਜੀ। ਅਰਸ਼ ਦਾ ਮਾੜਾ ਪੈਰ ਫਿਸਲ ਗਿਆ ਉੱਥੋਂ ਤੇ ਟੋਏ 'ਚ ਪੈ ਗਿਆ ਸੀ, ਉੱਥੇ ਟੋਇਆ ਸੀ ਉੱਥੇ।
ਹੂੰ ਉਸ ਤੋਂ ਬਾਅਦ
ਹਾਂਜੀ। ਫਿਰ ਗੁਰਪ੍ਰੀਤ ਔਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ ਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ, ਵਿਸ਼ਾਲ ਵੀ ਗਿਆ ਸੀ ਮਗਰ ਉਹਦੇ, ਤੇ ਉਹਦੇ ਬਾਅਦ ਦੂਜਾ ਗਿਆ ਜਸਪਾਲ। ਚਾਰੇ ਜਾਣੇ ਸੀ, ਇਹ ਚਾਰੇ ਜਾਣੇ ਉੱਥੇ ਡੁੱਬ ਗਏ।
ਇਹਨਾਂ ਦੇ ਵਿੱਚੋਂ ਕਿੰਨੇ ਜਣੇ ਦੀ?
ਦੋ ਜਾਣੇ ਜਸਪਾਲ ਦੀ ਤੇ ਦੂਜੀ ਦੀ ਮਿਲ ਗਈ, ਅਰਸ਼ ਦੀ ਮਿਲ ਗਈ ਆ।
ਠੀਕ ਆ।
ਹਾਂਜੀ, ਦੋ ਦੀ ਡੈਥ ਨਹੀਂ ਦੋ।
ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਤੁਸੀਂ?
ਹਾਂਜੀ, ਅਸੀਂ ਕੋਸ਼ਿਸ਼ ਕੀਤੀ ਅਸੀਂ, ਪਰ ਬਚੇ ਨਹੀਂ ਪਰ ਸਾਡੇ ਕੋਲ।
ਹਾਂ, ਫਿਰ ਉੱਥੇ ਸਿਰਫ ਤੁਸੀਂ ਸੱਤ ਜਣੇ ਸੀਗੇ?
ਅਸੀਂ ਸੱਤ ਜਾਣੇ ਸੀ ਉੱਥੇ।
ਹਰ ਸਾਲ ਹੀ ਵਿਸਾਖੀ ਤੇ ਬਿਆਸ ਦਰਿਆ ਦੇ ਵਿੱਚ ਨਹਾਉਣ ਜਾਂਦੇ ਆ?
ਨਹੀਂ, ਹਰ ਸਾਲ ਨਹੀਂ ਗਏ, ਇਸ ਵਾਰ ਹੀ ਗਏ ਸੀ।
ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਹੈ ਜੀ?
ਹਾਂਜੀ।
ਕੌਣ ਕੌਣ?
ਵਿਸ਼ ਅਰਸ਼ ਤੇ ਵਿਸ਼ਾਲ, ਸਗੇ ਭਰਾ ਨੇ ਦੋਨੋਂ।
ਦੋ ਸਕੇ ਭਰਾ। ਇਹ ਚਾਰੇ ਦੋਸਤ ਸੀਗੇ?
ਅਸੀਂ ਸਾਰੇ ਫਰੈਂਡ ਸੀ, ਇਹ ਚਾਰੇ ਫਰੈਂਡ ਸੀ ਜੀ, ਸਰਕ ਫਰੈਂਡ ਸਰਕਲ ਸੀ ਇਹਨਾਂ ਦਾ।
ਹਾਂ।
ਹਾਂਜੀ।
ਤੁਹਾਡੇ ਅੱਖਾਂ ਦੇ ਸਾਹਮਣੇ ਹੋਈ?
ਸਾਡੇ ਅੱਖਾਂ ਦੇ ਸਾਹਮਣੇ ਹੋਈ ਜੀ, ਹਾਂਜੀ।
ਹਾਂਜੀ। ਕੀ ਘਟਨਾ ਵਾਪਰੀ ਜੀ ਇੱਕ?
ਸਰ, ਜਿੱਦਾਂ ਵਿਸਾਖੀ ਦਾ ਦਿਹਾੜਾ ਆਮ ਹੀ ਲੋਕ ਜਾਂਦੇ ਆ ਨਹਾਉਣ ਵਾਸਤੇ ਅਤੇ ਕਾਫੀ ਜੀਅ ਗਏ ਸੀਗੇ, ਜਿਨ੍ਹਾਂ 'ਚੋਂ ਛੇ ਸੱਤ ਜਣੇ ਮੁੰਡੇ ਨਾਲ ਸੀ, ਹੋਰ ਵੀ ਸੀ ਇਹਨਾਂ ਦੇ। ਇਹ ਨਹਾਉਂਦੇ ਆ ਅਤੇ ਇੱਕ ਜਣਾ ਜਿੱਦਾਂ ਪੈਰ ਡੂੰਘੇ ਥਾਂ 'ਤੇ ਪੈ ਜਾਂਦਾ ਵਾ, ਉਹ ਦੂਜਾ ਉਹਨੂੰ ਬਚਾਉਣ ਵਾਸਤੇ ਮਤਲਬ ਇੱਦਾਂ ਵਿੱਚ ਚ ਚਾਰ ਜਣੇ ਡੁੱਬ ਜਾਂਦੇ ਆ।
ਇੱਦਾਂ ਦੀ ਘਟਨਾ ਬਹੁਤ ਮਾੜੀ ਹੋਈ ਸਾਡੇ ਨਾਲ।
ਜਿਨ੍ਹਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਦੋ ਸਕੇ ਭਰਾ ਵੀ ਸੀਗੇ।
ਹਾਂਜੀ, ਦੋ ਅਰਸ਼ ਅਤੇ ਵਿਸ਼ਾਲ ਦੋਨੇ ਸਗੇ ਭਰਾ ਵਾ ਜੀ।
ਹੁਣ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ, ਕਿੰਨਾ ਕਿੰਨਾ ਦੀਆਂ ਹੋਈਆਂ?
ਉਹ ਜਸਪਾਲ ਸਿੰਘ ਅਤੇ ਵਿਸ਼ਾ ਅਰਸ਼ਦੀਪ ਜੀ।
ਠੀਕ।
ਉਹ ਅਸੀਂ ਜਿੱਦਾਂ ਮਤਲਬ ਕਿ ਕਾਫੀ ਜੀ ਇਕੱਠੇ ਹੋ ਕੇ ਮਿਲਾ ਵੀ ਕਾਫੀ ਸਹਿਯੋਗ ਦਿੱਤਾ, ਮਤਲਬ ਮੁੰਡਿਆਂ ਦੇ ਨਾਲ। ਮੈਂ ਖੁਦ ਵਿੱਚ ਘੁੰਮ ਕੇ ਇੱਦਾਂ ਦਰਿਆ ਦੇ ਵਿੱਚ, ਫਿਰ ਉਹ ਪੈਰਾਂ ਦੇ ਵਿੱਚ ਸਾਡੇ ਬੱਚੇ ਜਿੱਦਾਂ ਲੱਭੀਆਂ ਲਾਸ਼ਾਂ ਸੀ, ਉਹ ਖੁਦ ਆਪ ਲੱਭੀਆਂ ਵਾ। ਉਸ ਤੋਂ ਬਾਅਦ ਕੋਈ ਪੰਜ ਕੁ ਵਜੇ ਪ੍ਰਸ਼ਾਸਨ ਵੱਲੋਂ ਟੀਮ ਆਈ ਆ।
ਕਿੰਨੇ ਘੰਟਿਆਂ ਬਾਅਦ, ਡੁੱਬਣ ਤੋਂ ਬਾਅਦ ਕਿੰਨੇ ਘੰਟਿਆਂ ਬਾਅਦ ਪ੍ਰਸ਼ਾਸਨ ਵੱਲੋਂ ਟੀਮ ਪਹੁੰਚੀ?
ਉਹ ਜੀ ਤਿੰਨ ਕੁ ਘੰਟੇ ਲੱਗ ਹੀ ਗਏ ਹੋਣੇ, ਤਿੰਨ ਚਾਰ ਘੰਟੇ। ਦੋ ਕੁ ਵਜੇ ਡੁੱਬਦੇ ਆ ਜਿੱਦਾਂ ਦੇ, ਪੰਜ ਕੁ ਵਜੇ ਆਏ ਆ ਜੀ।
ਜਿਹੜੇ ਬੱਚੇ ਦੋ ਮਰੇ ਆ, ਕੀ ਲੱਗਦੇ ਤੁਹਾਡੇ ਤੇ ਤੁਸੀਂ ਕੀ ਇਸ ਪਿੰਡ ਦੇ?
ਹਾਂਜੀ, ਮੈਂ ਸਾਬਕਾ ਸਰਪੰਚ ਹਾਂ। ਇਹ ਦੋ ਬੱਚੇ ਸਾਡੇ ਮੇਰੇ ਪੋਤੇ ਲੱਗਦੇ ਆ।
ਅੱਛਾ, ਪੋਤੇ ਤੁਹਾਡੇ।
ਹਾਂਜੀ, ਅਤੇ ਇੱਕ ਸਾਡੇ ਗੁਆਂਢੀ ਆ, ਉਹ ਵੀ ਜਿੱਦਾਂ ਪੋਤਾ ਹੀ ਆ ਜੀ।
ਠੀਕ ਹੈ।
ਅਤੇ ਬੱਚੇ ਚਾਰ ਜਣੇ ਸਭ ਪਰਿਵਾਰ ਵਾਂਗੂ ਹੀ ਆ ਜੀ, ਜਿੱਦਾਂ ਬ- ਬੱਚੇ ਇਕੱਠੇ ਰਹਿੰਦੇ ਚਾਰੇ ਸਾਡੇ ਬਹੁਤ।
ਤੇ ਇਹਨਾਂ ਦੇ ਵਿੱਚੋਂ ਕੋਈ ਇਕਲੌਤਾ ਭਰਾ ਵੀ ਸੀਗਾ ਜਿਹੜਾ ਇੱਕੋ ਇੱਕ ਸੀਗਾ?
ਨਹੀਂ, ਦੋ, ਇੱਕ ਇੱਕ ਭਰਾ ਉਹਨਾਂ ਦਾ ਵੱਡੇ, ਛੋਟਾ ਸੀਗਾ ਇੱਕ ਵੱਡਾ ਉਹ ਤੋਂ, ਇੱਕ ਛੋਟਾ ਸੀ। ਜਿਹੜਾ ਜਸਵਾਲ ਸਿੰਘ ਤੋਂ ਵੱਡਾ ਇੱਕ ਵੱਡਾ ਵਾ, ਦੋ ਉਹ ਵੀ ਇੱਕ ਦੂਜੇ ਮੁੰਡੇ, ਕੀ ਨਾਮ ਉਹਦਾ, ਗੁਰਪ੍ਰੀਤ, ਗੁਰਪ੍ਰੀਤ ਦਾ ਵੀ ਇੱਕ ਭਰਾ ਹੋਰ ਆ।
ਆ ਗੁਰਦੇ।
ਦੋ ਭਰਾ ਸੀਗੇ।
ਜਿਹੜੇ ਦੋਨੋਂ ਸਕੇ ਭਰਾ ਮਰੇ, ਇਹ ਕਿੰਨੇ ਸੀ ਟੋਟਲ ਭਰਾ?
ਇਹ ਇੱਕ ਵਾ ਛੋਟਾ, ਇੱਕ ਇੱਕ ਤਿੰਨ ਭਰਾ ਵਾ ਜੀ।
ਤਿੰਨ ਭਰਾ।
ਇੱਕ ਛੋਟਾ ਵਾ ਉਹਨਾਂ ਤੋਂ।